ਲਹਿ ਲਹਿੰਤ ਮੌਰ,
ਮੌਲ ਜਿਹੜਾ ਹੈਗਾ
ਲਹਿ ਲਹਿੰਤ ਮੌਰ।
ਲੈ ਲੈ ਕਰਦਾ।
ਫੁੱਲੰਤ ਪ੍ਰਫੁੱਲ ਲਹਿ ਲਹਿੰਤ ਮੌਰ,
ਹਾਂ, ਮੋਰ ਮੌਲ ਹੈ ਕਿ ਮੋਰ ਹੈ?
ਮੋਰ ਮੋਰ
ਹਾਂ, ਲੈ ਲਹੰਤ ਮੋਰ।
ਕਨੌੜਾ ਮੰਮੇ।
ਹਾਂ ਹਾਂ,
ਫੁਲੰਤ ਪ੍ਰਫੁੱਲੰ ਲਹਿ ਲਹਿੰਤ ਮੌਰ, ਸਿਰ
ਮੋਰ ਮੋਰ ਮੌਲ ਨੂੰ ਕਹਿੰਦੇ ਨੇ। ਮੌਲ ਜਿਹੜਾ ਹੁੰਦਾ ਨਾ, ਜੋ ਜਿਵੇਂ ਅੰਬ ਨੂੰ ਜਿਹੜਾ ਬੂਰ ਆਉਂਦਾ ਨਾ, ਬੂਰ,
ਹੂੰ ਮੌਲ ਦੇ।
ਉਹ ਬੋਲਿਆ, ਉਹਨੂੰ ਮੌਲ ਕਹਿੰਦੇ ਨੇ।
ਹੂੰ ਧਰਤੀ ਮੌਲੀ ਮੌਲਿਆ ਆਕਾਸ਼।
ਧਰਤੀ ਮੌਲੀ ਮੌਲਿਆ ਆਕਾਸ਼।
ਹੂੰ
ਜਦੋਂ ਮੌਲ ਤੋਂ ਫੁੱਲ ਤੋਂ ਪਹਿਲਾਂ ਹੁੰਦਾ ਨਾ ਜਿਹੜਾ ਬਿਰਛ, ਉਹ ਲੈ ਲੈ ਕਰਦਾ ਉਹਦੇ ਚ।
ਚਮਕ ਹੁੰਦੀ ਬਹੁਤ।
ਹਾਂ, ਫੁੱਲ ਤੋਂ ਪਹਿਲਾਂ ਉਹਦੀ ਚਮਕ ਪੱਤਿਆਂ 'ਚ ਹੁੰਦੀ ਹੈ।
ਹੂੰ
ਮੌਲ ਮੌਲੀ ਧਰਤੀ ਮੌਲਿਆ ਆਕਾਸ਼, ਕੁਝ ਵਿੱਚੋਂ ਪੈਦਾ ਹੋਣਾ, ਉਹਦੇ ਵਿੱਚੋਂ ਕੁਝ ਵਿੱਚੋਂ ਨਿਕਲਣਾ।
ਸਿਰ ਢੁਰੇ,
ਲੈ ਲਹੰਤ
ਹੂੰ
ਸਿਰ ਢੁਰੇ ਜਾਨ ਮਨ ਮਥੈ ਚੌਰ।
ਜਿਹੜੇ ਆਦਮੀ ਦੇ ਵਿੱਚੋਂ ਕੁਝ ਪ੍ਰਗਟ ਹੋਣਾ, ਉਹਦਾ ਵੀ ਜਿਹੜਾ ਪ੍ਰਫੁੱਲਤ ਹੁੰਦਾ ਪਹਿਲਾਂ, ਉਹਦਾ ਮਨ ਜਿਹੜਾ ਅੰਦਰ ਹੈ, ਹਿਰਦਾ ਖਿੜਦਾ, ਉਹਨੂੰ ਖਿੜਿਆ ਕਹਿੰਦੇ ਨੇ। ਮਨ ਖਿੜਿਆ ਹਰਿਆ
ਬਾਗ।
ਬਾਗ।
ਬਾਗ, ਉਹ ਵੀ ਖਿੜਦਾ, ਹਿਰਦਾ ਵੀ ਖਿੜਦਾ, ਲੈ ਲੈ ਕਰਦਾ ਚਿਹਰਾ ਉਹਦਾ। ਚਿੰਤਾ ਨਹੀਂ ਨਾ ਹੈ, ਚਿੰਤਾ ਤਾਂ ਜ਼ਿਆਦਾ ਜਾਂ ਜੇਠ ਹਾੜ,
ਹੂੰ
ਜਦੋਂ ਬਾਰਿਸ਼ ਹੁੰਦੀ ਹੈ ਫਿਰ ਤਾਂ ਸਾਰੇ ਲੈ ਲੈ ਕਰਦੇ ਨੇ। ਹਾਂਜੀ,
ਸਿਰ ਢੁਰੇ ਜਾਨ ਮਨ ਮਥੈ ਚੌਰ,
ਐ ਸਮਝ ਲਓ ਸਿਰ ਦੇ ਉੱਤੇ ਤਾਜ ਔਰ ਚੌਰ ਢੁੱਲ ਰਿਹਾ ਉਹਦੇ। ਮੇਰੇ ਹੈਗਾ ਗੁਰ ਹੱਥ ਧਰਿਓ ਮੇਰੇ ਮਾਥੇ, ਗਰੀਬ ਨਵਾਜ ਗੁਸਾਈਆਂ ਮੇਰੇ ਮਾਥੇ
ਛਤਰ ਧਰ।
ਛਤਰ ਧਰੈ।
ਛਤਰ ਧਰੇ। ਜੇ ਕਿਸੇ ਦੇ ਮੱਥੇ ਤੇ ਛਤਰ ਹੋਵੇ ਧਰਿਆ ਹੋਇਆ, ਸੰਸਾਰੀ ਰਾਜੇ ਵੀ ਕੀ ਉਹ ਸੋਚ ਬੈਠਾ ਹੁੰਦਾ, ਉਹ ਸੋਚ ਬੈਠਾ ਹੋਊਗਾ, ਉਹ ਉਹ ਤਾਂ ਖੁਸ਼ੀਆਂ ਖੇੜਿਆਂ ਦੇ ਘਰ ਜਾਊਗਾ। ਹਾਂ, ਛਤਰ ਨੂੰ ਖਤਰਾ ਹੋਵੇ ਜਾਂ ਛਤਰ ਦੀ ਇੱਛਾ ਹੋਵੇ ਪਹਿਲਾਂ, ਮਿਲੂ ਕਿ ਨਹੀਂ ਮਿਲੂ, ਓਨਾ ਚਿਰ ਤਾਂ ਹੈ ਕੁਝ ਹੋਰ, ਓਨਾ ਚਿਰ ਤਾਂ ਚਿੰਤਾ ਦੀ ਗੱਲ ਵੀ ਹੋਊਗੀ। ਪਰ ਜਦੋਂ ਦੇਖੋ ਨਾ, ਜਿੰਨਾ ਚਿਰ ਸੰਦੂਕੜੀਆਂ ਖੁੱਲਦੀਆਂ ਨਹੀਂ ਹਨ
ਉਦੋਂ ਤੱਕ ਚਿੰਤਾ।
ਓਨਾ ਚਿਰ ਤਾਂ ਚਿੰਤਾ, ਜਦ ਖੁੱਲ ਕੇ ਜਿੱਤ ਜਾਂਦਾ ਉਹ ਚਿੰਤਾ ਮੁੱਕ ਕੇ ਖੁਸ਼ੀ ਹੋ ਜਾਂਦੀ ਹੈ, ਫਿਰ ਮਿਨਿਸਟਰੀ ਦੀ ਚਿੰਤਾ ਪੈ ਜਾਂਦੀ ਹੈ।
ਜਦ ਮਿਨਿਸਟਰੀ ਮਿਲ ਜਾਂਦੀ ਹੈ ਫਿਰ ਫਿਰ ਹੋਰ ਖਿੜ ਜਾਂਦਾ। ਸੇ ਤਾਂ ਇਹ ਹੈ ਨਾ, ਜਿਉਂ ਜਿਉਂ ਚੀਜ਼ ਦੀ ਪ੍ਰਾਪਤੀ ਹੁੰਦੀ ਹੈ।
ਕੁਦਰਤ ਕਮਾਲ ਰਾਜਕ ਰਹੀਮ।
ਕੁਦਰਤ ਕਮਾਲ ਰਾਜਕ ਰਹੀਮ, ਕੁਦਰਤ ਦਾ ਕਮਾਲ ਹੈ ਇਹ, ਜਿਹੜਾ ਸਾਰਿਆਂ ਨੂੰ ਰਹਿਮ ਕਰਦਾ ਹੈ ਔਰ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ। ਇਹੀ ਤਾਂ ਕੁਦਰਤ ਦਾ ਕਮਾਲ ਹੈ।
ਰਾਜ ਕਰੇ।
ਦੇਖੋ ਸਾਰਿਆਂ ਨੂੰ ਰਿਜ਼ਕ ਮਿਲੀ ਜਾਂਦਾ,
ਰਹਿਮ ਵੀ ਕਰ
ਸਾਰਿਆਂ ਦੇ ਉੱਤੇ ਰਹਿਮ।
ਕਰੁਣਾ ਨਿਧਾਨ ਕਾਮਲ ਕਰੀਮ।
ਇਸੇ ਕਰਕੇ ਉਹਨੂੰ ਕਰੁਣਾ ਨਿਧਾਨ ਕਹਿੰਦੇ ਨੇ। ਕਾਮਲ ਹੈ, ਕਰੀਮ ਹੈ, ਉਹ ਕਾਬਲ ਹੈ ਸਭ ਨੂੰ ਰਿਜ਼ਕ ਦੇਣ ਦੇ, ਹਰ ਜਗ੍ਹਾ ਪਹੁੰਚਾਉਣ ਦੇ। ਇੱਕ ਸਕਿੰਟ ਵਿੱਚ ਸਾਰਿਆਂ ਨੂੰ ਰਿਜ਼ਕ ਪਹੁੰਚ ਜਾਂਦਾ। ਹਾਂਜੀ, ਕਾਬਲ ਕਰੀਮ।
ਜਹ ਤਹ ਬਿਲੋਕ ਤਹ ਤਹ ਪ੍ਰਸੋਹ।
ਜੈ ਤੈ ਲੋਕ ਜਿੱਥੇ ਜਿੱਥੇ ਵੀ ਦੇਖੋ, ਜਿੱਥੇ ਜਿੱਥੇ ਵੀ ਨਿਗਾਹ ਜਾਂਦੀ ਹੈ,
ਤਹ ਤਹ ਪ੍ਰਸੋਹ।
ਉਹਦੀ ਉਹ ਸੋਭ ਹੈ, ਉਹਦੀ ਉਹ ਸੋਭ ਹੈ। ਜਿੱਥੇ
ਅਜਾਨ ਬਾਹਾ ਅਮਿਤੋਜ ਮੋਹ।
ਆਜਾਨ ਬਾਹੋ, ਉਹਦਾ ਕਿਤੇ ਵੀ ਹੱਥ ਜਿਹੜਾ ਹੈਗਾ ਨਾ ਨਜ਼ਰ ਨਹੀਂ ਆਉਂਦਾ, ਪਰ ਹੱਥ ਉਹਦਾ ਹੀ ਸਾਰਿਆਂ ਨੂੰ, ਸਾਰਿਆਂ ਦੇ ਮੂੰਹ 'ਚ ਦੇਖੋ ਉਹਦਾ ਹੁਕਮ ਜਿਹੜਾ ਹੈਗਾ ਨਜ਼ਰ ਕਿਤੇ ਨਹੀਂ ਆਉਂਦਾ, ਪਰ ਕੰਮ ਸਾਰਾ ਉਸੇ ਦਾ, ਕਰਾਮਾਤ ਤਾਂ ਉਸੇ ਦੀ ਹੈ ਸਾਰੀ ਉਹ, ਪਰ ਉਹਦੇ ਹੱਥ ਕਿਤੇ ਨਜ਼ਰ ਨਹੀਂ ਆ ਰਿਹਾ।
ਅਜਾਨ ਬਾਹਾ ਅਮਿਤੋਜ ਮੋਹ।
ਹਾਂ, ਅਸੀਂ ਅਣਜਾਣ ਉਹਦੀ ਬਾਂਹ ਤੇ, ਤੇ ਸੰਸਾਰ ਅਜਾਣ, ਸੰਸਾਰ ਨਹੀਂ ਜਾਣਦਾ ਹੈ,
ਹੁਕਮ ਦੀ ਹੱਥ ਨੂੰ।
ਸੰਸਾਰ ਨਹੀਂ ਜਾਣਦਾ। ਉਹ ਤਾਂ ਕਹਿੰਦਾ ਮੈਂ ਨਾ ਹੋਵਾਂ ਤਾਂ ਨਿਆਣੇ ਭੁੱਖੇ ਮਰ ਜਾਣਗੇ, ਉਹ ਨਹੀਂ ਤਾਂ ਅਸੀਂ ਤਾਂ ਐਂ ਕਹਿੰਦੇ ਆ ਨਾ, ਸਰਕਾਰ ਉਹ ਨਹੀਂ ਕਰਦੀ, ਉਹ ਨਹੀਂ ਕਰਦੀ। ਆਦਮੀ ਨੂੰ ਤਾਂ ਆਦਮੀ ਦੀਦਾ ਨਾ ਕਰਦਾ, ਮੈਂ ਕਰਦਾ, ਆਹ ਕਰਦਾ, ਉਹ ਨਹੀਂ ਕਰਦਾ। ਇਹ ਕਿਉਂ ਹੈ? ਕਿਉਂਕਿ ਉਹ ਆਪ ਦੀਦਾ ਨਹੀਂ, ਗੁਪਤ ਹੈ ਨਾ।
ਰੋਸੰ ਬ੍ਰਹਤ ਕਰਨਾ ਨਿਧਾਨ।
ਰੋਸੰਗ ਰਹਿਤ, ਗੁੱਸਾ ਨਹੀਂ ਕਿਸੇ ਤੇ ਆਉਂਦਾ ਉਹਨੂੰ।
ਰੋਸੰ ਬ੍ਰਹਤ ਕਰਨਾ ਨਿਧਾਨ।
ਕਰੁਣਾ ਨਿਧਾਨ, ਰੋਸ ਨਹੀਂ ਕਿਸੇ ਤੇ ਕਰਦਾ, ਗੁੱਸਾ ਨਹੀਂ ਆਉਂਦਾ ਕਿਸੇ ਤੇ। ਚਾਹੇ ਕੋਈ ਨੁਕਸਾਨ ਵੀ ਕਰਦਾ, ਨੁਕਸਾਨ ਕਰਦਾ। ਹੁਣ ਕਿਸੇ ਦੀ ਫਸਲ ਹੈ ਪਈ ਹੈ, ਕੋਈ ਦੁਸ਼ਮਣੀ ਚ ਅੱਗ ਲਾਇਆ ਹੋਇਆ ਤਾਂ ਨੁਕਸਾਨ ਹੈ। ਪਾਲੀ ਕਿਹਨੇ ਸੀ? ਧਰਤੀ ਨੂੰ ਕੀ ਦਿੱਤਾ? ਧਰਤੀ ਨੂੰ ਕੋਈ ਦਿੱਤਾ ਉਹਨੇ, ਪਾਇਆ ਧਰਤੀ, ਤਾਂ ਹੀ ਧਰਤੀ ਨੇ ਫਸਲ ਦਿੱਤੀ। ਪਾਣੀ ਵੀ ਖਰਚ ਹੋਇਆ, ਪਾਣੀ ਵੀ ਉਹਦਾ ਹੀ ਦਿੱਤਾ ਹੋਇਆ, ਮੀਂਹ ਉਹਨੇ ਪਾਇਆ ਸੀ, ਧਰਤੀ 'ਚ ਗਿਆ ਚਾਹੇ, ਯਾਨੀ ਉਹਦਾ ਤਾਂ ਬਹੁਤ ਨੁਕਸਾਨ ਹੋਇਆ ਨਾ ਉਹਦੇ ਨਾਲ, ਫਿਰ ਵੀ ਰੋਸ ਕਰਦਾ ਉਹਦੇ ਤੇ।
ਹੂੰ।
ਇਸ ਕਰਕੇ ਰੋਸ ਰਹਿਤ ਹੈ, ਰੋਸ ਨਹੀਂ ਹੁੰਦਾ।
ਕਰਨਾ ਨਿਧਾਨ। ਜਹ ਤਹ ਜਹ ਤਹ ਪ੍ਰਫੁੱਲ ਸੁੰਦਰ ਸੁਜਾਨ।
ਕਰੁਣਾ ਨਿਧਾਨ। ਜੈ ਤੈ ਪ੍ਰਫੁੱਲ, ਹਰ ਵਕਤ ਖੁਸ਼ ਰਹਿੰਦਾ, ਪ੍ਰਫੁੱਲਤ ਰਹਿੰਦਾ।
ਸੁੰਦਰ ਸੁਜਾਨ। ਬਨ ਤਨ ਮਹੀਪ ਜਲ ਥਲ ਮਹਾਨ।
ਜਿੱਥੇ ਜਿੱਥੇ ਵੀ ਉਹਦੀ ਦੇਖਦੇ ਆ, ਜਿੱਥੇ ਜਿੱਥੇ ਵੀ ਨਜ਼ਰ ਆਉਂਦੇ ਆ, ਉਹ ਸਗੋਂ ਸਾਰਿਆਂ ਦੇ ਵਿੱਚ ਖੁਸ਼ੀ ਖੇੜੇ ਹੀ ਵੰਡਦਾ। ਉਹ ਫੇਰ ਵੀ ਸਾਰਿਆਂ ਦੇ ਵਿੱਚ ਉਹ ਆਪਣਾ ਕੰਮ ਕਰੀ ਜਾਂਦਾ ਉਸੇ ਹਿਸਾਬ ਨਾਲ। ਇੱਥੇ ਕੀ ਹੋਈ ਜਾਂਦਾ, ਕੀ ਨਹੀਂ ਹੋ ਜਾਂਦਾ, ਉਹਦੇ ਇਲਾਵਾ ਉਹ ਆਪਣਾ ਉਹ ਕੰਮ ਉਹ ਵੀ ਕਰੀ ਜਾਂਦਾ।
ਬਣ ਤਿਨ ਮਹੀਪ ਜਲ ਥਲ ਮਹਾਨ।
ਬਣ ਤਣ ਬਣ ਤ੍ਰਿਣ
ਮਹੀਪ ਜਲ ਥਲ ਮਹਾਨ।
ਮਹੀਪ, ਬਣ ਔਰ ਤ੍ਰਿਣ, ਤ੍ਰਿਣ ਹੁੰਦਾ ਬਰੀਕ ਤੋਂ ਬਰੀਕਾ ਤਿਣਕਾ, ਬਣ ਹੁੰਦਾ ਵੱਡਾ ਦਰਖਤ।
ਮਹੀਪ ਜਲ ਥਲ ਮਹਾਨ।
ਸਾਰਿਆਂ ਦਾ ਮਾਲਕ ਹੈ, ਸਾਰਿਆਂ ਦਾ ਰਾਜਾ ਹੈ ਉਹ, ਸਾਰਿਆਂ ਦੇ ਵਿੱਚ ਉਹੀ ਬਸ ਉਸੇ ਦਾ ਹੁਕਮ ਹੈ ਸਾਰਿਆਂ ਚ, ਕਹਿ ਲਓ।
ਜਹ ਤੈ ਪ੍ਰਸੋਹ ਕਰੁਣਾ ਨਿਧਾਨ।
ਜੈ ਤੈ ਪ੍ਰਸੋਹ ਕਰਨਾ ਨਿਧਾਨ ਕਰਨਾ ਰੋ ਦੀ ਹੀ ਸਮਝ ਲਓ ਮਿਹਰ ਹੈ ਹਰ ਜਗ੍ਹਾ।
ਮਿਹਰ ਦਾ ਖਜ਼ਾਨਾ।
ਉਹਦਾ ਸਿਰ ਤੇ ਹਾਂ ਉਹਦਾ ਹੀ ਕਰਾਮਾਤ, ਉਹਦੀ ਉਹਦੀ ਹੀ ਕਿਰਪਾ ਦਾ ਕਰਕੇ ਸਭ ਕੁਝ ਹਰਾ ਭਰਾ।
ਜਗਮਗਤ ਤੇਜ ਪੂਰਨ ਪ੍ਰਤਾਪ।
ਜਗਮਗ ਤੇਜ ਪੂਰਨ ਪ੍ਰਤਾਪ, ਉਹਦਾ ਪ੍ਰਤਾਪ ਜਿਹੜਾ ਹੈਗਾ ਸਾ ਐਸਾ ਹੈ ਕਿ ਉਹਦਾ ਤੇਜ ਹਮੇਸ਼ਾ ਜਗਮਗਤ ਰਹਿੰਦਾ, ਜਿਵੇਂ ਸੂਰਜ ਹਰ ਵਕਤ ਇਸੇ ਹਿਸਾਬ ਨਾਲ ਰੋਸ਼ਨੀ ਦੇਈ ਜਾਂਦਾ, ਸਾਨੂੰ ਚਾਹੇ ਦਿਖੇ ਚਾਹੇ ਨਾ ਦਿਖੇ। ਜਾਂ ਸਾਨੂੰ ਨਹੀਂ ਦੀਂਦਾ ਗੋਲ ਧਰਤੀ ਹੈ, ਦੂਏ ਪਾਸੇ ਦੀਂਦਾ, ਜਾਂ ਦੂਏ ਸਾਨੂੰ ਦੀਂਦਾ ਦੂਏ ਪਾਸੇ ਵਾਲੇ ਨੂੰ ਨਹੀਂ ਦੀਂਦਾ, ਪਰ ਸੂਰਜ ਜਿਹੇ ਜਿਹਾ ਹੈ ਉਹੋ ਜਿਹਾ ਹੀ ਰਹਿੰਦਾ, ਐ ਉਹ ਜਿਹੋ ਜਿਹਾ ਹੈ ਉਹੋ ਜਿਹਾ ਹੀ ਰਹਿੰਦਾ। ਤੇਜ ਉਹਦਾ ਜਗਮਗ ਰਹਿੰਦਾ, ਕਿਸੇ ਨੂੰ ਦੀਂਦਾ ਕਿਸੇ ਨੂੰ ਨਹੀਂ ਦੀਂਦਾ, ਉਹ ਗੱਲ ਅਲੱਗ ਹੈ।
ਅੰਬਰ ਜ਼ਮੀਨ ਜਹ ਜਪਤ ਜਾਪ।
ਜਿਹਨੂੰ ਦੀਂਦਾ ਉਹਨੇ ਦੱਸ ਦਿੱਤਾ, ਜਿਹਨੂੰ ਨਹੀਂ ਦੀਂਦਾ ਉੱਥੇ ਰਾਤ ਹੈ। ਜਿਹਨੂੰ ਦੀਂਦਾ ਉਹਦੇ ਘਰ ਦਿਨ ਚੜਿਆ ਹੋਇਆ, ਜਿਹਨੂੰ ਨਹੀਂ ਦੀਂਦਾ ਉਹਦੇ ਰਾਤ ਹੈ। ਬਸ।
ਅੰਬਰ ਜ਼ਮੀਨ ਜਹ ਜਪਤ ਜਾਪ।
ਅੰਬਰ ਔਰ ਜ਼ਮੀਨ ਉਹਦਾ ਜਾਪ ਜਪਦੇ ਨੇ, ਅੰਬਰ ਔਰ ਜ਼ਮੀਨ ਸਾਰੇ ਉਹਦਾ ਜਾਪ ਜਪਦੇ ਨੇ।
ਸਾਤੋ ਆਕਾਸ਼ ਸਾਤੋ ਪਾਤਾਰ।
ਸਾਤੋਂ ਆਕਾਸ਼ ਸਾਤੋਂ ਪਤਾਲ, ਸੱਤੇ ਆਕਾਸ਼ ਸੱਤੇ ਪਤਾਲਾਂ ਦੇ ਵਿੱਚ
ਬਿਥਰਿਓ ਉਦਿਸ਼ਟ ਜਹ ਕਰਮ ਜਾਰ।
ਉਹਦਾ ਕਰਮ ਜਾਲ ਬਿਖਰਿਆ ਹੋਇਆ ਹੈ, ਕਰਮ ਦਾ ਜਾਲ ਉਹਨੇ ਬਖੇਰਿਆ ਹੋਇਆ। ਦੇਖੋ ਆਖਰੀ ਪੰਕਤੀ ਇੱਕ ਛੱਡ ਇੱਕ ਹੈਗੀ ਹੈ, ਇਹ ਬਹੱਤਰ ਸੀ, ਬਹੱਤਰ ਵੀ ਪੂਰੀ ਨਹੀਂ ਕੀਤੀ, ਪੰਕਤੀ ਵਿਚਾਲੇ ਛੱਡਤੀ, ਪੂਰਾ ਨਹੀਂ ਕੀਤਾ ਇਹ ਸ਼ਲੋਕ। ਅਗਲਾ
ਸਾਤੋ ਆਕਾਸ਼ ਸਾਤੋ ਪਤਾਰ ਬਿਥਰਿਓ ਉਦਿਸ਼ਟ ਜਹ ਕਰਮ ਜਾਰ।
ਬਹੱਤਰ ਨਹੀਂ ਲਿਖਿਆ ਅੰਕ, ਇਕਹੱਤਰ ਪੂਰਾ ਲਿਖਿਆ, ਕਿ ਇੱਕ ਪੰਕਤੀ ਛੱਡਤੀ, ਕਿਉਂਕਿ ਜਦੋਂ ਬ੍ਰਹਮਾ ਨੇ ਵੇਦ ਉਚਾਰਨ ਕੀਤੇ ਨੇ ਉਹਦਾ ਵੀ ਆਖਰੀ ਛੰਦ ਵਿੱਚ ਛੱਡਿਆ ਹੋਇਆ। ਇਹ ਤੇ ਚੂੰਕਿ ਅਕਾਲ ਉਸਤਤ ਹੈ, ਇਹ ਆਖਰੀ ਪੰਕਤੀ ਵਿਚਾਲੇ ਛੱਡ ਕੇ ਉਸਤਤ ਸੰਪੂਰਨ ਕੀਤੀ, ਮੇਰੀ ਬਸ ਹੋ ਗਈ, ਤੇਰੀ ਉਸਤਤ ਮੁੱਕ ਨਹੀਂ ਸਕਦੀ,
ਇੱਧਰ ਹੀ ਮੁੱਕ ਗਈ।
ਤੇਰੀ ਉਸਤਤ ਨਹੀਂ ਮੁੱਕਣੀ, ਮੇਰੀ ਬਸ ਹੋਈ ਹੈ,
ਬਾਅਦ ਵਿੱਚ ਉਸਤਤ ਕਰਨ ਵਾਲੇ ਦੀ
ਇੱਧਰ ਹੀ ਉਸ ਤੋਂ ਪੂਰੀ ਹੋ ਗਈ।
ਆਵੇ ਮੇਰੇ ਵਾਲੀ ਬਸ ਹੋ ਗਈ।
ਕਰਮ ਜਾਲ ਲਿਖਤਾ ਵੀ ਤੇਰੇ ਉੱਪਰ।
ਅਕਾਲ ਉਸਤਤ ਜਿਵੇਂ ਲਿਖਿਆ ਜਾਊਗਾ।
ਹਾਂ, ਕਰਮ ਜਾਲ।
ਕਿਵੇਂ ਲਿਖਿਆ ਹੋਊਗਾ?